ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਆਪਣੀ ਹੈਗੀ ਆ ਇਨਕਮ ਟੈਕਸ ਰਿਟਰਨ ਵਾਲੀ ਜਿਹੜੀ ਰਸੀਦ ਆ, ਉਹ download ਕਿਵੇਂ ਕਰਨੀ ਹੈ, ਕਿਉਂਕਿ ਆਪਾਂ ਹਰ ਸਾਲ ਰਿਟਰਨ ਭਰਦੇ ਆ ਤੇ ਕਈ ਵਾਰ ਆਪਾਂ ਨੂੰ ਫਿਜ਼ੀਕਲੀ ਜਿਹੜੀ ਰਸੀਦ ਦੀ ਜ਼ਰੂਰਤ ਪੈ ਜਾਂਦੀ ਹੈ, ਜਾਂ ਬੈਂਕ ਵਿੱਚ ਕਈ ਵਾਰੀ ਆਪਾਂ ਲੋਨ ਵਗੈਰਾ ਲੈਣਾ ਜਾਂ ਕਿਸੇ ਹੋਰ ਕੰਮ ਲਈ, ਤੇ ਉਹ ਆਪਾਂ download ਕਿਵੇਂ ਕਰਨੀ ਆ, ਉਹਦੇ ਬਾਰੇ ਅੱਜ ਦੱਸਾਂਗੇ। ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ, ਤੇ ਜੇ ਵੀਡੀਓ ਵਧੀਆ ਲੱਗੀ ਆ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਤੇ ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਚੱਲਦੇ ਹਾਂ, ਆਪਾਂ ਦੱਸਦੇ ਹਾਂ ਵੀ ਕਿਵੇਂ ਜਿਹੜੀ ਰਸੀਦ ਆ ਉਹ download ਕਰਨੀ ਹੈ। ਸਭ ਤੋਂ ਪਹਿਲਾਂ ਆਪਾਂ ਗੂਗਲ 'ਚ ਆਵਾਂਗੇ, ਇੱਥੇ ਸਰਚ ਕਰਾਂਗੇ ਇਨਕਮ ਟੈਕਸ, ਉੱਪਰ ਵਾਲੇ ਤੇ ਕਲਿੱਕ ਕਰਾਂਗੇ, ਥੱਲੇ ਇਨਕਮ ਟੈਕਸ ਡਿਪਾਰਟਮੈਂਟ, ਸਭ ਤੋਂ ਪਹਿਲਾਂ ਉੱਪਰ ਵਾਲਾ ਲਿੰਕ ਆ ਜਿਹੜਾ, ਉੱਤੇ ਕਲਿੱਕ ਕਰਨਾ। ਉਸ ਤੋਂ ਬਾਅਦ ਲੌਗਇਨ ਕਰਾਂਗੇ ਇੱਥੇ। ਲੌਗਇਨ ਕਰਨ ਲਈ ਐਂਟਰ ਯੂਜ਼ਰ ਆਈਡੀ ਆਪਾਂ ਐਂਟਰ ਕਰਾਂਗੇ ਇੱਥੇ। ਯੂਜ਼ਰ ਆਈਡੀ ਐਂਟਰ ਕਰ ਲੈਂਦੇ ਹਾਂ। ਇੱਥੇ ਤੁਸੀਂ ਪੈਨ ਨੰਬਰ ਵੀ ਫਿਲ ਕਰ ਸਕਦੇ ਹੋ, ਆਧਾਰ ਨੰਬਰ ਵੀ। ਯੂਜ਼ਰ ਆਈਡੀ ਫਿਲ ਕਰਨ ਤੋਂ ਬਾਅਦ ਕੰਟੀਨਿਊ। ਫਿਰ ਆਪਾਂ ਇੱਥੇ ਪਾਸਵਰਡ ਫਿਲ ਕਰਾਂਗੇ। ਪਾਸਵਰਡ ਫਿਲ ਕਰਨ ਤੋਂ ਬਾਅਦ ਕੰਟੀਨਿਊ। ਉਸ ਤੋਂ ਬਾਅਦ ਆਪਾਂ ਉੱਪਰ 3 ਡਾਟ ਦਿੱਤੇ ਹੋਏ, ਉਹਨਾਂ ਤੇ ਕਲਿੱਕ ਕਰਾਂਗੇ। ਸੈਕੰਡ ਨੰਬਰ ਤੇ ਈ ਫਾਈਲ ਆ, ਉਹ ਤੇ ਓਕੇ ਕਰਾਂਗੇ। ਉੱਪਰ ਹੈਗਾ ਇਨਕਮ ਟੈਕਸ ਰਿਟਰਨਸ, ਉਹ ਤੇ ਓਕੇ ਕਰਾਂਗੇ। ਨੀਚੇ ਸੈਕੰਡ ਨੰਬਰ ਤੇ ਹੈਗਾ ਵਾ ਵਿਊ ਫਾਈਲਸ ਰਿਟਰਨਸ, ਉਹ ਤੇ ਓਕੇ ਕਰਨਾ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਜਿਹੜੇ ਵੀ ਸਾਲ ਦੀ ਤੁਸੀਂ ਰਿਟਰਨ ਭਰੀ ਆ, ਉਹ ਤੁਸੀਂ download ਕਰ ਸਕਦੇ ਹੋ। ਜਿਵੇਂ ਪਹਿਲਾਂ ਦਿੱਤੀ ਹੈ 24-25 ਦੀ, ਉੱਪਰ ਦਿੱਤਾ ਹੈ download ਫਾਰਮ, ਨੀਚੇ ਸੈਕੰਡ ਨੰਬਰ ਤੇ ਹੈਗੀ ਹੈ download receipt. ਇੱਥੋਂ ਤੁਸੀਂ ਜਿਹੜੀ ਇਹਦੀ ਰਿਸਿਪਟ ਉਹ download ਕਰ ਸਕਦੇ ਹੋ ਸੈਕੰਡ ਨੰਬਰ ਤੋਂ। ਉਸ ਤਰ੍ਹਾਂ ਨੀਚੇ ਆਵਾਂਗੇ, ਉਸੇ ਤਰ੍ਹਾਂ 23-24 ਦੀ ਹੈ, ਉਸ ਤੋਂ ਨੀਚੇ ਆਵਾਂਗੇ 22-23 ਦੀ ਹੈ। ਜਿੰਨੇ ਵੀ ਤੁਸੀਂ ਸਾਲਾਂ ਦੀ ਰਿਟਰਨ ਫਿਲ ਕੀਤੀ, ਉਹ ਸਾਰੀ ਹੋਣਗੇ। ਨੀਚੇ ਪੇਜ ਵੀ ਦਿੱਤੇ ਹੋਏ ਆ, ਅੱਗੇ ਤੁਸੀਂ ਓਕੇ ਕਰੋਗੇ। 18-19 ਦੀ, ਜਦੋਂ ਤੋਂ ਤੁਸੀਂ ਫਿਲ ਕਰ ਰਹੇ ਹੋ, ਸਾਰੀਆਂ ਉੱਪਰ ਆ ਜਾਣਗੀਆਂ, ਠੀਕ ਹੈ। ਨੀਚੇ ਜਿੰਨੀ ਵੀ ਦੇਖੀ ਜਾਓਗੇ, ਜਿਹੜੀ ਵੀ ਤੁਹਾਨੂੰ ਜ਼ਰੂਰਤ ਹੈ ਜਿਹੜੇ ਸਾਲ ਦੀ, ਉਹ ਤੁਸੀਂ ਇੱਥੋਂ download ਕਰ ਸਕਦੇ ਹੋ। ਤੇ ਜੇ ਵੀਡੀਓ ਵਧੀਆ ਲੱਗੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।